ਦੋ ਦੋਸਤਾਂ ਨੇ ਖੁਦਕੁਸ਼ੀ ਕੀਤੀ ਹੈ, social media ਤੇ LIVE ਹੋ ਕੇ ਕੀਤਾ ਸੁਸਾਈਡ। ਸੋ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਦੇ ਰਹਿਣ ਵਾਲੇ ਸਨ ਇਹ ਦੋਵੇਂ ਦੋਸਤ। ਕੁਝ ਲੋਕਾਂ ਤੇ ਪਰੇਸ਼ਾਨ ਕਰਨ ਦੇ ਇਲਜ਼ਾਮ ਵੀ ਲਗਾਏ ਗਏ ਨੇ। ਪੁਲਿਸ ਨੇ ਫਿਲਹਾਲ ਚਾਰ ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਹੈ। ਸੋ ਬਰਨਾਲਾ ਦੇ ਵਿੱਚ ਦੋ ਦੋਸਤਾਂ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਸੋ social media ਤੇ LIVE ਹੋ ਕੇ ਉਹਨਾਂ ਦੇ ਵੱਲੋਂ ਸੁਸਾਈਡ ਕੀਤਾ ਗਿਆ। ਪਹਿਲਾਂ social media ਤੇ LIVE ਹੋਏ, ਉਸ ਤੋਂ ਬਾਅਦ ਖੁਦਕੁਸ਼ੀ ਕੀਤੀ ਹੈ। ਸੋ ਲੋਕਾਂ ਦੇ ਵੱਲੋਂ ਪਰੇਸ਼ਾਨ ਸਨ, ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਲੋਕਾਂ ਦੇ ਵੱਲੋਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਬਰਨਾਲਾ ਦੇ ਵਿੱਚ ਦੋ ਦੋਸਤਾਂ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਚਾਰ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ।
ਚੱਲ ਪਿਆ ਬਈ।
ਲੈ ਆ
ਹੈਲੋ,
ਇਹਦੇ
ਹਾਂ ਬਈ, ਮੈਂ ਕਿੰਦਾ
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ ਕਿੰਦਾ, ਤੇ ਮੈਂ ਨਾ ਦੋ ਬੰਦਿਆਂ ਤੋਂ ਬਹੁਤ ਦੁਖੀ ਹਾਂ। ਮੈਂ ਅਫੀਮ ਲਿਆ ਕੇ ਦਿੰਦਾ ਹੁੰਦਾ ਸੀਗਾ ਦੋ ਬੰਦਿਆਂ ਦੀ, ਜਗਤਾਰ ਤੇ ਮੰਦਾ ਸਾਡੇ ਟੀਕਾ ਲਾਉਂਦਾ, ਜਗਤਾਰ ਆੜਤੀਆ।
ਹਾਂ।
ਹਾਂ, ਸਿੱਖਾਂ ਦਾ ਮੰਦਰ, ਜਗਤਾਰ ਆੜਤੀਆ ਰਾਮਪੁਰੇ ਵਾਲਾ। ਅਫੀਮ ਲੈਣ ਗਿਆ ਸੀ ਬੱਤ ਮੈਂ ਆਪਦੀ ਲੈਣ ਗਿਆ ਸੀਗਾ, ਤੇ ਆਹ ਦੇਖੋ ਅੱਜ ਸਪਾ ਤੇ ਮੋਨੋ ਪੀ ਕੇ ਮਰੂਗਾ ਦੋਨਾਂ ਦਾ।
ਇਹ ਇਹ ਇਹਨਾਂ ਦਾ ਕਰਕੇ ਮਰਨਾ।
ਇਹ ਤੂੰ ਦਾ।
ਬਾਈ, ਮੈਂ ਬਲਵੀਰ ਸਿੰਘ ਸੰਨਾ ਤੋਂ। ਮੈਂ ਸਾਡੇ ਪਿੰਡ ਸਿੱਖਾਂ ਦੇ ਅਕਬਾਲ ਅਵਤਾਰ ਦੇ ਦਾ ਮੁੰਡਾ ਸੋਧਾ, ਮੈਂ ਬਾਈ ਉਹਨਾਂ ਨੂੰ ਪੰਦਰਾਂ ਲੱਖ ਰੁਪਈਆ ਦੇ ਦਿੱਤਾ, ਮੰਨ ਲਓ ਜਿਹੜੇ ਜਗ੍ਹਾ ਆ ਗਈ ਉੱਥੇ ਪਿੰਡ ਦੇ ਵਿੱਚ। ਉਹ ਤੋਂ ਬਾਅਦ 'ਚ ਇਹਨਾਂ ਦੀ ਮੈਂ ਮੈਂ ਬਾਈ ਹੋ ਗਿਆ ਸੀ ਕਿ ਮੇਰਾ ਬਲੱਡ ਵੱਧ ਗਿਆ ਸੀਗਾ। ਇਹਨਾਂ ਨੇ ਮੇਰੇ ਬਲੱਡ ਵਧੇ ਚ ਟੀਕੇ ਲਾਤੇ, ਪਤਾ ਨਹੀਂ ਕਹੇ ਜੀ ਵੀ ਮਰਨ ਦੇ ਵੀ। ਮੈਂ ਡਾਕਟਰ ਦੇ ਰਿਹਾ ਬਾਈ ਮਹੀਨਾ ਉੱਥੇ, ਇਹਨਾਂ ਨੇ ਮਰਨ ਦੇ ਟੀਕੇ ਲਾਤੇ ਮੇਰੀ ਵੀ ਮਰ ਜੇ। ਬਾਅਦ ਚ ਮੈਂ ਪਤਾ ਲੱਗਿਆ, ਮੈਂ ਇਹਨਾਂ ਦੀਆਂ ਮਿੰਨਤਾਂ ਕਰਿਆ। ਆਹ ਸਰਪੰਚ ਨਾਲ ਕੋਲੋਂ ਬਈ ਮੈਂ ਮਰਦਾਂਗਾ ਬਈ ਅੱਜ ਇਹਨਾਂ ਦਾ ਕਰਕੇ, ਸੋ ਇਹਨਾਂ ਨਾਲ ਮੈਨੂੰ ਰਜਿਸਟਰੀ ਕਰਾਈ ਹੈ ਜਗ੍ਹਾ ਦੀ। ਸੋਦੇ ਦੇ ਸੋਦੇ ਦੇ ਪਿਓ ਦਾ ਕਰਕੇ ਮਰਦਾ ਬਈ। ਸਰਪੰਚ ਆ ਕੇ ਤੇ ਸਪਰੇਅ ਪੀ ਕੇ ਮੋਲੋ ਬਈ। ਮੇਰੀ ਜ਼ਿੰਮੇਵਾਰੀ ਇਹ ਆ, ਮੇਰੀ ਬਈ ਪੈਸੇ ਨਹੀਂ ਦਿੰਦੇ ਮੇਰੇ ਦਾ, ਮੇਰੀ ਜਵਾਕਾਂ ਦੇ ਉਹ ਆ, ਮੰਨ ਲਓ ਵੀ ਇਹ ਜ਼ਿੰਮੇਦਾਰ ਆ ਮੇਰੀ ਮੌਤ ਦੀ। ਇਹ ਟੀਕੇ ਲਾਉਂਦੇ ਆ ਬਈ, ਇਹਨਾਂ ਨੇ ਗਲਤ ਟੀਕੇ ਲਾ ਕੇ ਮੈਨੂੰ ਮਾਰਨ ਦਾ ਉਹ ਕਰਦਾ ਵੀ ਮਰ ਜੇ। ਮੈਂ ਉਦੋਂ ਬਚ ਗਿਆ, ਪਰ ਹੁਣ ਮੈਂ ਜਦੋਂ ਉਹਨੂੰ ਰਜਿਸਟਰੀ ਕਰਾਉਣ ਨੂੰ ਗਿਆ, ਹੁਣ ਰਜਿਸਟਰੀ ਨਹੀਂ ਕਰਾਉਂਦੇ ਜਗ੍ਹਾ ਦੀ। ਹੁਣ ਮੈਂ ਮਰਦਾ ਬਈ ਇਹਨਾਂ ਦਾ ਕਰਕੇ, ਸਟਾਈਲ ਮਰਦਾਗਾ। ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਬੱਚਿਆਂ ਨੂੰ ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਮੇਰੇ ਵੀ ਐਂ ਹੋ ਗਿਆ ਜਗਤਾਰ ਗਾਂ ਮੇਰਾ ਵੀ।
ਮੈਂ ਇਹਨਾਂ ਦਾ ਕਰਕੇ ਮਰਦਾਗਾ
ਬਸ।
ਤੇ ਮੈਂ ਸਪਰੇਅ ਵੀ ਕਹਾਂਗਾ ਬਈ।
ਮੈਂ ਵੀ ਆਉਂਦਾ। ਚੱਲ ਪਿਆ ਬਈ।